ਰਹੇ ਮੁੰਡਿਆਂ ਦੇ ਉੱਤੇ ਤੇਜ਼-ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ। ਦੱਸ ਦਈਏ ਕਿ ਬਠਿੰਡਾ ਦੇ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਸਥਿਤ ਬਾਬਾ ਫਰੀਦ ਕਾਲਜ ਦੇ ਵਿੱਚ ਬੱਬੂ ਮਾਨ ਦੇ ਸ਼ੋਅ ਦੇ ਦੌਰਾਨ ਦੋ ਨੌਜਵਾਨਾਂ ਦੇ ਉੱਤੇ ਤੇਜ਼-ਧਾਰ ਹਮਲਾ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਬੱਬੂ ਮਾਨ ਦਾ ਸ਼ੋਅ ਦੇਖਣ ਪਹੁੰਚਦੇ ਨੇ ਤੇ ਅਜਿਹੇ ਦੇ ਵਿੱਚ ਨੌਜਵਾਨ ਜਦੋਂ ਪਰਿਵਾਰ ਦੇ ਸਮੇਤ ਘਰ ਵਾਪਸੀ ਕਰ ਰਹੇ ਸੀ ਤੇ ਰਾਹ ਦੇ ਵਿੱਚ ਕੁਝ ਹਮਲਾਵਰਾਂ ਦੇ ਵੱਲੋਂ ਉਹਨਾਂ ਦੇ ਉੱਤੇ ਤੇਜ਼-ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਹਾਲਾਂਕਿ ਕਾਰਨ ਕੀ ਹੈ ਕਿ ਇਹ ਪੁਰਾਣੀ ਰੰਜਿਸ਼ ਦੇ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਾਂਚ ਦਾ ਵਿਸ਼ਾ ਹੈ। ਨੌਜਵਾਨ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਦੋਵਾਂ ਹੀ ਨੌਜਵਾਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦਿਓਨ ਪਿੰਡ ਦੇ ਵਿੱਚ ਇਹ ਸਾਰੀ ਵਾਰਦਾਤ ਵਾਪਰਦੀ ਹੈ। ਹਾਲਾਂਕਿ ਹਰੇਕ ਸਾਲ ਸਰ- ਅ, ਸਾਲਾਨਾ ਜਿਹੜਾ ਆ ਇੱਥੇ ਪ੍ਰੋਗਰਾਮ ਕੀਤਾ ਜਾਂਦਾ ਹੈ ਤੇ ਅਜਿਹੇ ਦੇ ਵਿੱਚ ਬੱਬੂ ਮਾਨ ਦਾ ਸ਼ੋਅ ਸੀ। ਜਦੋਂ ਸ਼ੋਅ ਦੇਖ ਕੇ ਘਰ ਨੂੰ ਵਾਪਸੀ ਕਰ ਰਹੇ ਸੀ ਨੌਜਵਾਨ ਆਪਣੇ ਪਰਿਵਾਰ ਦੇ ਸਮੇਤ, ਤਾਂ ਅਜਿਹੇ ਦੇ ਵਿੱਚ ਕੁਝ ਹਮਲਾਵਰਾਂ ਦੇ ਵੱਲੋਂ ਉਹਨਾਂ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ, ਗੰਭੀਰ ਜ਼ਖਮੀ ਕੀਤਾ ਜਾਂਦਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਤੇ ਇਸ ਨੌਜਵਾਨ ਦੀ ਜ਼ੁਬਾਨੀ ਸੁਣਦੇ ਆ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਸਾਰੀ ਵਾਰਦਾਤ ਵਾਪਰੀ ਹੈ।
ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ ਫੈਮਿਲੀ ਸੀ ਨਾਲ, ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਅਤੇ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇੰਨੇ ਜੀ ਇੰਨਾ ਕਹਿ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, ਪੈਂਤੀ ਚਾਲੀ ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ ਬਸ ਇੰਨੇ ਜੀ।
ਹਾਂ, ਉਹ ਕੋਈ ਨਹੀਂ ਉੱਥੋਂ ਦੇ ਸਟੂਡੈਂਟ ਸੀ ਜਾਂ ਆਊਟਸਾਈਡਰ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਤੇ ਸੱਟਾਂ ਸੱਟਾਂ ਸੁੱਟਾਂ ਵੱਜੀਆਂ ਤੁਹਾਡੇ?
ਹਾਂਜੀ, ਵਾਹਵਾ ਵੱਜੀਆਂ ਸੱਟਾਂ।
ਕਿੰਨੇ ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ, ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਠੀਕ ਹੈ ਜੀ। ਠੀਕ ਹੈ। ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਆ, ਐਫ ਆਈ ਆਰ ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਜੀ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।
ਆ ਰਹੇ ਮੁੰਡਿਆਂ ਦੇ ਉੱਤੇ ਤੇਜ਼-ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ। ਦੱਸ ਦਈਏ ਕਿ ਬਠਿੰਡਾ ਦੇ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਸਥਿਤ ਬਾਬਾ ਫਰੀਦ ਕਾਲਜ ਦੇ ਵਿੱਚ ਬੱਬੂ ਮਾਨ ਦੇ ਸ਼ੋਅ ਦੇ ਦੌਰਾਨ ਦੋ ਨੌਜਵਾਨਾਂ ਦੇ ਉੱਤੇ ਤੇਜ਼-ਧਾਰ ਹਮਲਾ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਬੱਬੂ ਮਾਨ ਦਾ ਸ਼ੋਅ ਦੇਖਣ ਪਹੁੰਚਦੇ ਨੇ ਤੇ ਅਜਿਹੇ ਦੇ ਵਿੱਚ ਨੌਜਵਾਨ ਜਦੋਂ ਪਰਿਵਾਰ ਦੇ ਸਮੇਤ ਘਰ ਵਾਪਸੀ ਕਰ ਰਹੇ ਸੀ ਤੇ ਰਾਹ ਦੇ ਵਿੱਚ ਕੁਝ ਹਮਲਾਵਰਾਂ ਦੇ ਵੱਲੋਂ ਉਹਨਾਂ ਦੇ ਉੱਤੇ ਤੇਜ਼-ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਹਾਲਾਂਕਿ ਕਾਰਨ ਕੀ ਹੈ ਕਿ ਇਹ ਪੁਰਾਣੀ ਰੰਜਿਸ਼ ਦੇ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਾਂਚ ਦਾ ਵਿਸ਼ਾ ਹੈ। ਨੌਜਵਾਨ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਦੋਵਾਂ ਹੀ ਨੌਜਵਾਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦਿਓਨ ਪਿੰਡ ਦੇ ਵਿੱਚ ਇਹ ਸਾਰੀ ਵਾਰਦਾਤ ਵਾਪਰਦੀ ਹੈ। ਹਾਲਾਂਕਿ ਹਰੇਕ ਸਾਲ ਸਰ- ਅ, ਸਾਲਾਨਾ ਜਿਹੜਾ ਆ ਇੱਥੇ ਪ੍ਰੋਗਰਾਮ ਕੀਤਾ ਜਾਂਦਾ ਹੈ ਤੇ ਅਜਿਹੇ ਦੇ ਵਿੱਚ Babbu Mann ਦਾ Show ਸੀ। ਜਦੋਂ ਸ਼ੋਅ ਦੇਖ ਕੇ ਘਰ ਨੂੰ ਵਾਪਸੀ ਕਰ ਰਹੇ ਸੀ ਨੌਜਵਾਨ ਆਪਣੇ ਪਰਿਵਾਰ ਦੇ ਸਮੇਤ, ਤਾਂ ਅਜਿਹੇ ਦੇ ਵਿੱਚ ਕੁਝ ਹਮਲਾਵਰਾਂ ਦੇ ਵੱਲੋਂ ਉਹਨਾਂ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ, ਗੰਭੀਰ ਜ਼ਖਮੀ ਕੀਤਾ ਜਾਂਦਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਤੇ ਇਸ ਨੌਜਵਾਨ ਦੀ ਜ਼ੁਬਾਨੀ ਸੁਣਦੇ ਆ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਸਾਰੀ ਵਾਰਦਾਤ ਵਾਪਰੀ ਹੈ।
ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ ਫੈਮਿਲੀ ਸੀ ਨਾਲ, ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਅਤੇ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇੰਨੇ 'ਚ ਇੰਨਾ ਕਹਿ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, ਪੈਂਤੀ ਚਾਲੀ ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ ਬਸ ਇੰਨੇ 'ਚ ਹੀ।
ਹਾਂ, ਉਹ ਕੋਈ ਨਹੀਂ ਉੱਥੋਂ ਦੇ ਸਟੂਡੈਂਟ ਸੀ ਜਾਂ ਆਊਟਸਾਈਡਰ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਤੇ ਸੱਟਾਂ ਸੱਟਾਂ ਉੱਟਾਂ ਵੱਜੀਆਂ ਤੁਹਾਡੇ?
ਹਾਂਜੀ, ਵਾਹਵਾ ਵੱਜੀਆਂ ਸੱਟਾਂ।
ਕਿੰਨੇ ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ, ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਠੀਕ ਹੈ ਜੀ। ਠੀਕ ਹੈ। ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਆ, ਐਫ ਆਈ ਆਰ ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਜੀ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।